ਬਹੁਤਾ ਬੋਲਣ ਝੱਖਣ ਹੋਏ। ਇੱਕ ਰੂਪ ਹੈ ਬਾਹਰੀ ਬੋਲਣ ਦਾ, ਜੋ ਮਨੁੱਖ ਦੇ ਸੰਸਾਰਕ ਕੰਮ, ਵਿਹਾਰ, ਜ਼ਿੰਦਗੀ ਨੂੰ ਚੱਲਦੇ ਰੱਖਣ ਦੇ ਲਈ ਬੋਲਣਾ ਜ਼ਰੂਰੀ ਹੈ। ਹਰ ਥਾਂ ਤੇ ਬੋਲੇ ਬਿਨਾਂ, ਗੱਲਬਾਤ ਕਰੇ ਬਿਨਾਂ ਕੰਮਕਾਰ ਨਹੀਂ ਚੱਲਦੇ। ਬੋਲਣਾ ਬਾਹਰੀ ਜ਼ਰੂਰਤ ਹੈ ਹਰ ਇਨਸਾਨ ਦੀ, ਤੇ ਇਹ ਬੋਲਣਾ ਹੀ ਬੜਾ ਜ਼ਰੂਰੀ ਹੈ। ਤੇ ਜਿਸ ਨੂੰ ਬੋਲਣਾ ਨਹੀਂ ਆਉਂਦਾ, ਉਹ ਕਈ ਵਾਰ ਆਪਣੇ ਸ਼ਾਈ ਸ਼ਰਮਿੰਦਗੀ ਮਹਿਸੂਸ ਕਰਨ ਵਾਲੇ ਸੁਭਾਅ ਦੇ ਵਿੱਚ ਹੀ ਕਈ ਜਿਹੜੇ ਕੰਮਕਾਰ ਨੇ ਉਹ ਗਵਾ ਬੈਠਦਾ ਹੈ। ਕਈ ਇਨਸਾਨਾਂ ਦੀ ਇਹ ਘਾਟ ਹੁੰਦੀ ਹੈ ਕਿ ਉਹਨਾਂ ਨੂੰ ਉਹਨਾਂ ਦੇ ਨਾਮ ਬੋਲਣ ਆਉਣ ਕਰਕੇ ਹੀ ਉਹਨਾਂ ਦੀਆਂ ਕਈ ਓਪਰਚੁਨਿਟੀਜ਼ ਉਹਨਾਂ ਦੇ ਹੱਥੋਂ ਚਲੀਆਂ ਜਾਂਦੀਆਂ ਨੇ। ਇਹ ਬੋਲਣਾ ਬੜਾ ਜ਼ਰੂਰੀ ਹੈ। ਜਿੰਨੇ ਦੁਨੀਆ ਦੇ ਕਾਰ ਵਿਹਾਰ, ਵਪਾਰ, ਦਫ਼ਤਰ, ਅਦਾਰੇ, ਸਕੂਲ, ਜੋ ਕੁਝ ਵੀ ਚੱਲਦਾ ਹੈ ਬੋਲਣ ਤੇ ਹੀ ਚੱਲਦਾ ਹੈ। ਤੇ ਜਿਸ ਦਾ ਬੋਲਣਾ ਚੰਗਾ ਹੈ ਉਹ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਵੀ ਚੱਲ ਜਾਂਦੇ ਨੇ, ਕਿਉਂਕਿ ਬੋਲਣ ਤੋਂ ਹੀ ਮਨੁੱਖ ਦੇ ਸੰਬੰਧ, ਪਿਆਰ, ਰਿਸ਼ਤੇ, ਨਾਤੇ ਆਦਿਕ ਪੈਦਾ ਹੁੰਦੇ ਨੇ। ਪਰ ਗੁਰੂ ਪਾਤਸ਼ਾਹ ਜੋ ਗੱਲ ਸਾਨੂੰ ਸਮਝਾਉਣਾ ਕਰਦੇ ਨੇ, ਬਹੁਤਾ ਬੋਲਣ ਝੱਖਣ ਹੋਏ। ਇੱਕ ਬੋਲਣਾ ਉਹ ਬੋਲਣਾ ਹੈ ਜਿਹੜਾ ਮਨੁੱਖ ਬੇਮਤਲਬ ਬੋਲਦਾ ਹੈ। ਦਿਨ ਦੇ ਵਿੱਚ ਕਿੰਨੀਆਂ ਹੀ ਗੱਲਾਂ ਮਨੁੱਖ ਕਰਦਾ ਹੈ, ਅੰਮ੍ਰਿਤ ਵੇਲੇ ਤੋਂ ਲੈ ਕਰਕੇ ਆਪਣੇ ਰਾਤ ਦੇ ਸੌਣ ਤੱਕ, ਪਰ ਉਹ ਦਿਨ ਤੋਂ ਲੈ ਕਰਕੇ ਰਾਤ ਤੱਕ ਬੋਲਿਆ ਹੋਇਆ ਜਿੰਨਾ ਵੀ ਬੋਲਿਆ ਹੈ ਉਹਦੇ ਵਿੱਚ ਭਲਾ ਕੁਝ ਵੀ ਨਹੀਂ ਸੀ, ਉਹਦੇ ਵਿੱਚ ਚੰਗਾ ਕੁਝ ਵੀ ਨਹੀਂ ਸੀ। ਜਦੋਂ ਵੀ ਬੋਲਿਆ ਉਹਨੇ ਇਸ ਢੰਗ ਦੇ ਨਾਲ ਬੋਲਿਆ ਕਿ ਨਾਨਕ ਫਿੱਕਾ ਬੋਲਣਾ ਸੁਣ ਮੂਰਖ ਮਨ ਅਜਾਣ। ਫਿੱਕਾ ਹੀ ਬੋਲਿਆ, ਮਾੜਾ ਹੀ ਬੋਲਿਆ, ਮਾੜੀ ਭਾਵਨਾ ਦੇ ਨਾਲ ਬੋਲਿਆ, ਮਾੜੀ ਨੀਅਤ ਦੇ ਨਾਲ ਬੋਲਿਆ। ਉਹ ਬੋਲਿਆ ਨਾ ਤਾਂ ਉਹਦੇ ਆਪਣੇ ਕਿਸੇ ਕੰਮ ਦੇ ਵਿੱਚ ਆਇਆ ਤੇ ਨਾ ਹੀ ਕਿਸੇ ਦੂਜੇ ਦਾ ਕੁਝ ਭਲਾ ਕਰ ਸਕਿਆ। ਉਹ ਬੋਲਣ ਨੇ ਨੁਕਸਾਨ ਕੀਤਾ, ਆਪਣੇ ਆਪ ਦੇ ਅੰਦਰ ਵੀ ਕੁੜੱਤਣ, ਜ਼ਹਿਰ, ਨੈਗੇਟਿਵਿਟੀ ਭਰ ਦਿੱਤੀ ਅਤੇ ਦੂਜੇ ਮਨੁੱਖ ਨੂੰ ਵੀ ਨਿਰਾਸ਼ ਕਰ ਦਿੱਤਾ।
ਤੇ ਜੇ ਬਹੁਤੇ ਮਨੁੱਖ ਆਪ ਧਿਆਨ ਦੇ ਨਾਲ ਵੇਖੋ, ਉਹਨਾਂ ਦੇ ਬੋਲਣ ਦੇ ਵਿੱਚ ਕੋਈ ਭਲਾ ਨਹੀਂ ਹੁੰਦਾ। ਮਨੁੱਖ ਜਦੋਂ ਵੀ ਬੋਲਦਾ ਏ ਨਾ ਜੀ, ਬੋਲਣ ਦੀ ਪ੍ਰਕਿਰਿਆ ਹਮੇਸ਼ਾ ਵਿਕਾਰਾਂ ਤੋਂ ਸ਼ੁਰੂ ਹੁੰਦੀ ਏ। ਉਹ ਪੰਜ ਵਿਕਾਰਾਂ ਦੇ ਅਧੀਨ ਹੀ ਬੋਲਦਾ ਏ। ਤੇ ਸੱਚੋ ਸੱਚ ਬੋਲਣ ਵਾਲਾ ਇਨਸਾਨ ਪੰਜ ਵਿਕਾਰਾਂ ਦੇ ਅਧੀਨ ਨਹੀਂ ਬੋਲਦਾ, ਉਹ ਹਮੇਸ਼ਾ ਬੋਲਦਾ ਏ ਦਇਆ, ਭਾਵਨਾ, ਪਰਉਪਕਾਰ, ਸੁਧਾਰ, ਨਿਮਰਤਾ, ਕਿਸੇ ਦਾ ਕੁਝ ਸਵਰ ਜਾਵੇ। ਉਹਦੇ ਬੋਲਣ ਦੇ ਵਿੱਚ ਹਮੇਸ਼ਾ ਇਹ ਭਾਵਨਾਵਾਂ ਹੁੰਦੀਆਂ ਨੇ। ਤੇ ਬਹੁਤੇ ਮਨੁੱਖ ਜਿਹੜਾ ਬੇਮਤਲਬ ਬੋਲਦੇ ਨੇ। ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ ਏ, ਕਹਿੰਦੇ ਨੱਬੇ ਪਰਸੈਂਟ ਜਿਹੜੇ ਦੁਨੀਆ ਤੇ ਰਿਸ਼ਤੇ ਨੇ ਉਹ ਮਨੁੱਖ ਨੂੰ ਬੋਲਣਾ ਨਹੀਂ ਆਉਂਦਾ, ਇਸ ਕਰਕੇ ਵਿਗੜਦੇ ਨੇ। ਬੇਮਤਲਬ ਬੋਲਿਆ ਜਾਂਦਾ ਏ, ਇਸ ਕਰਕੇ ਵਿਗੜ ਜਾਂਦੇ ਨੇ। ਤੇ ਬਹੁਤੇ ਘਰਾਂ ਪਰਿਵਾਰਾਂ ਦੇ ਵਿੱਚ ਜੇ ਆਪ ਵੇਖੋ, ਆਪ ਸਿਆਣੇ ਬੈਠੇ ਹੋ, ਬਹੁਤੇ ਰਿਸ਼ਤੇ ਨਾਤਿਆਂ ਦੇ ਵਿੱਚ ਕੋਈ ਵਿਗੜਨ ਵਾਲੀ ਗੱਲ ਨਹੀਂ ਹੁੰਦੀ, ਕੋਈ ਵੱਡਾ ਕਾਰਨ ਨਹੀਂ ਹੁੰਦਾ, ਸਿਰਫ ਉੱਥੇ ਬੋਲ ਚਾਲ ਨੇ ਹੀ ਵੱਡੇ ਰਿਸ਼ਤੇ ਖਤਮ ਕਰ ਦਿੱਤੇ। ਜਿਹੜੀ ਗੱਲ ਪਿਆਰ ਨਾਲ ਹੋ ਸਕਦੀ ਸੀ, ਜਿਹੜੀ ਗੱਲ ਸ਼ਾਂਤੀ ਦੇ ਨਾਲ ਹੋ ਸਕਦੀ ਸੀ, ਜਿਹੜੀ ਗੱਲ ਨੂੰ ਥੋੜਾ ਸਹਿਣ ਕੀਤਾ ਜਾ ਸਕਦਾ ਸੀ, ਉੱਥੇ ਬੰਦੇ ਨੇ ਉਹ ਗੱਲ ਬੜੀ ਹੀ ਗੁੱਸੇ, ਕੁੜੱਤਣ, ਈਰਖਾ, ਨਫ਼ਰਤ ਭਰੇ ਬੋਲਾਂ ਦੇ ਨਾਲ ਬੋਲੀ ਤੇ ਉਹ ਕ੍ਰੋਧ ਰੂਪੀ ਬੋਲਾਂ ਨੇ ਸਦਾ ਲਈ ਕੁਝ ਰਿਸ਼ਤਿਆਂ ਨੂੰ ਖਤਮ ਕਰ ਦਿੱਤਾ। ਤੇ ਆਪ ਸੱਚ ਜਾਣਿਓ, ਮਨੁੱਖ ਦੇ ਅੰਦਰ ਕੁੜੱਤਣ ਤੇ ਖੁਦ ਦੇ ਅੰਦਰ ਭਰੀ ਹੁੰਦੀ ਹੈ ਕਿਸੇ ਗੱਲ ਨੂੰ ਲੈ ਕਰਕੇ। ਮੰਨ ਲਓ ਬੰਦਾ ਬਾਹਰੋਂ ਅੱਕਿਆ ਥੱਕਿਆ ਆਇਆ ਹੈ, ਕੰਮਕਾਰ ਦੇ ਵਿੱਚ ਕੋਈ ਗੱਲਬਾਤ ਹੋ ਗਈ ਹੈ। ਹੁਣ ਘਰ ਦੇ ਵਿੱਚ ਔਰਤ ਦਾ ਜਿਹੜਾ ਸੁਭਾਅ ਹੈ, ਬੱਚਿਆਂ ਦਾ ਸੁਭਾਅ ਹੈ, ਉਹ ਤੇ ਉਵੇਂ ਹੀ ਰਹਿਣਾ ਹੈ ਜਿਵੇਂ ਹੈ। ਇੱਥੇ ਥੋੜਾ ਕੰਪਰੋਮਾਈਜ਼ ਤੇ ਬਣਦਾ ਹੈ, ਚਲੋ ਕਿ ਮੰਨ ਲਓ ਭਾਵੇਂ ਔਰਤ ਹੈ ਭਾਵੇਂ ਬੰਦਾ ਇਹ ਕੰਮਕਾਰ ਕਰਕੇ ਬਾਹਰੋਂ ਆਇਆ ਤੇ ਉਹਦਾ ਵੇਖਿਆ ਜਾਵੇ ਪਹਿਲਾਂ ਉਹਦਾ ਮੂਡ ਕਿਸ ਤਰ੍ਹਾਂ ਦਾ ਹੈ। ਪਰ ਬੰਦਾ ਫਿਰ ਆਪਣੇ ਕੰਮਕਾਰ ਵਿਗੜੇ ਹੋਏ ਹਾਲਾਤ ਨੂੰ ਆਪਣੇ ਘਰ ਬੱਚਿਆਂ ਦੇ ਵਿੱਚ ਲਿਆ ਕਰਕੇ ਉਹ ਫਿਰ ਗੁੱਸਾ ਉਹਨਾਂ ਤੇ ਕੱਢਦਾ ਏ। ਉਹ ਫਿਰ ਆਪਣੇ ਅੰਦਰ ਦੇ ਬਲਬਲੇ, ਹਾਲਾਂਕਿ ਕੰਮ ਤੇ ਕੁਝ ਬਾਹਰ ਵਿਗੜਿਆ ਏ ਨਾ, ਫਿਰ ਬੰਦੇ ਕੋਲੇ ਹੋਰ ਕੋਈ ਰੀਜ਼ਨ ਨਹੀਂ ਹੈ, ਹੁਣ ਹੁਣ ਕੋਈ ਥਾਂ ਨਹੀਂ ਹੈ ਜਿੱਥੇ ਉਹ ਆਪਣੇ ਅੰਦਰ ਦੇ ਗੁੱਸੇ ਨੂੰ ਬਾਹਰ ਕੱਢ ਸਕੇ। ਫਿਰ ਉਹ ਘਰ ਕੱਢਦਾ ਏ, ਫਿਰ ਉਹ ਆਪਣੇ ਗਾਂਹ ਦੀ ਗਾਂਹ ਗੁੱਸੇ ਨੂੰ ਵਧਾਉਂਦਾ ਜਾਂਦਾ ਏ ਤੇ ਫਿਰ ਗਾਂਹ ਦੀ ਗਾਂਹ ਰਿਸ਼ਤੇ ਇਸ ਤਰ੍ਹਾਂ ਹੀ ਵਿਗੜ ਜਾਂਦੇ ਨੇ।
ਤੇ ਗੁਰੂ ਪਾਤਸ਼ਾਹ ਜੋ ਗੱਲ ਸਮਝਾ ਰਹੇ ਨੇ, ਬਹੁਤਾ ਬੋਲਣ ਝੱਖਣ ਹੋਏ। ਝੱਖਣ ਸ਼ਬਦ ਬੜਾ ਹੀ ਵੇਖੋ ਕਰੜਾ ਸ਼ਬਦ ਵਰਤਿਆ ਗੁਰੂ ਪਾਤਸ਼ਾਹ ਨੇ। ਕਹਿੰਦੇ ਬਹੁਤਾ ਬੋਲਣਾ ਝੱਖਾਂ ਮਾਰਨ ਦੇ ਬਰਾਬਰ ਹੈ, ਇਹ ਬੇਮਤਲਬਾ ਹੈ। ਕਿਉਂਕਿ ਮਨੁੱਖ ਜੇ ਤੂੰ ਇਹ ਗੱਲ ਸਮਝ ਜਾਏ, ਜੇ ਤੂੰ ਇਹ ਗੱਲ ਜਾਣ ਜਾਏ, ਵਿਣ ਬੋਲੇ ਜਾਣੇ ਸਭ ਸੋਏ। ਜੇ ਤੇਰੇ ਕੋਈ ਦੁੱਖ ਨੇ, ਕੋਈ ਪਰੇਸ਼ਾਨੀਆਂ ਨੇ, ਕੋਈ ਰੋਣੇ ਧੋਣੇ ਨੇ, ਕੁਝ ਵੀ ਹੈ, ਉਹ ਪਰਮਾਤਮਾ ਤੇਰੇ ਅੰਦਰ ਦੇ ਹਰ ਇੱਕ ਫੁਰਨੇ ਨੂੰ ਜਾਣਦਾ ਹੈ, ਤੇਰੀ ਹਰ ਇੱਕ ਪਰੇਸ਼ਾਨੀ ਨੂੰ ਸਮਝਦਾ ਹੈ, ਉਹ ਤੋਂ ਲੁਕਿਆ ਕੁਝ ਵੀ ਨਹੀਂ। ਕਿਉਂਕਿ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੇਰੇ ਅੰਦਰ ਦੀਆਂ ਜਾਣਦਾ ਹੈ, ਤੇ ਅੰਦਰ ਦੀਆਂ ਇੱਕ ਦਿਨ ਦੀਆਂ ਨਹੀਂ ਜਾਣਦਾ। ਜਦੋਂ ਤੂੰ ਪੈਦਾ ਵੀ ਨਹੀਂ ਸੀ ਹੋਇਆ ਉਦੋਂ ਤੋਂ ਲੈ ਕਰਕੇ ਤੂੰ ਕੀ ਕੀ ਸੋਚਿਆ ਏ ਹੁਣ ਤੱਕ ਸਾਰਾ ਹੀ ਜਾਣਦਾ ਏ। ਬੜਾ ਡੂੰਘਾ ਸਮਝਿਓ ਇਸ ਨੂੰ। ਉਹ ਸਾਰੀਆਂ ਜਾਣਦਾ ਏ ਤੇਰੀਆਂ, ਜੋ ਹੁਣ ਤੱਕ ਜਿੰਨੇ ਤੂੰ ਜ਼ਿੰਦਗੀ ਜਿਉਣ ਚੁੱਕਿਆ, ਜਿਹੜੇ ਕਰਮ ਤੂੰ ਕਰ ਚੁੱਕਿਆ, ਉਹਨੂੰ ਸਾਰੇ ਹੀ ਪਤਾ ਨੇ। ਮਨ ਦੇ ਵਿੱਚ ਭੁਲੇਖਾ ਨਾ ਕੋਈ ਰੱਖੀਂ, ਤੇਰੇ ਹਰ ਇੱਕ ਜ਼ਿੰਦਗੀ ਦੇ ਇੱਕ ਇੱਕ ਕਰਮ ਨੂੰ, ਤੇਰੇ ਸੋਚਣ ਨੂੰ, ਤੂੰ ਕੰਮ ਬਾਅਦ ਵਿੱਚ ਕਰਦਾ ਏ, ਤੂੰ ਸੋਚਦਾ ਪਹਿਲਾਂ ਏ, ਤੇਰੀ ਸੋਚ ਤੇ ਹੀ ਉਹ ਪਰਮਾਤਮਾ ਤੈਨੂੰ ਪਕੜ ਲੈਂਦਾ ਏ। ਇੰਨਾ ਡੂੰਘਾ ਤੈਨੂੰ ਜਾਣਦਾ ਏ ਉਹ ਤੇਰੇ ਮਨ ਦੀਆਂ। ਤੂੰ ਕਰਮ ਤੇ ਪਤਾ ਨਹੀਂ ਕਦੋਂ ਕਰੇਂਗਾ, ਤੂੰ ਅੱਜ ਸੋਚਿਆ ਏ, ਪਰ ਤੇਰੇ ਸੋਚੇ ਨੂੰ ਉਹਨੇ ਪਹਿਲਾਂ ਹੀ ਫੜ ਲਿਆ ਏ। ਇਸ ਕਰਕੇ ਬਿਨ ਬੋਲੇ ਜਾਣੇ ਸਭ ਸੋਏ। ਉਹ ਤੇ ਜਾਣਦਾ ਹੈ, ਉਹਨੂੰ ਪਤਾ ਹੈ, ਪਰ ਬੰਦੇ ਨੂੰ ਇਹ ਵਿਸ਼ਵਾਸ ਨਹੀਂ। ਜਦੋਂ ਆਪਾਂ ਗੁਰੂ ਅੱਗੇ ਆ ਕੇ ਵੀ ਕਹਿੰਦੇ ਆ ਨਾ ਜੀ ਪਾਤਸ਼ਾਹ ਇਹ ਅਰਦਾਸ ਹੈ ਮੇਰੀ, ਮੈਨੂੰ ਚੰਗਾ ਲੱਗਿਆ ਇੱਥੇ ਆਪ ਸਭ ਨੇ ਕਈ ਪਰਿਵਾਰਾਂ ਨੇ ਅਰਦਾਸਾਂ ਕਰਵਾਈਆਂ ਤੇ ਉਹਨਾਂ ਨੇ ਨਾਮ ਦੱਸਣਾ ਵੀ ਬਹੁਤਾ ਠੀਕ ਨਹੀਂ ਸਮਝਿਆ। ਬਹੁਤੇ ਪਰਿਵਾਰਾਂ ਨੇ ਅਰਦਾਸਾਂ ਕਰਵਾਈਆਂ, ਚੰਗਾ ਲੱਗਿਆ ਕਿ ਇਹ ਗੁਰਬਾਣੀ ਦੀਆਂ ਜਿਹੜੀਆਂ ਪੰਕਤੀਆਂ ਨੇ ਆਪ ਨੇ ਕਮਾਈਆਂ ਨੇ, ਬਿਨ ਬੋਲਿਆਂ ਸਭ ਕਿਛ ਜਾਣਦਾ ਕਿਸੇ ਅੱਗੇ ਕੀਚੈ ਅਰਦਾਸ। ਕਈ ਵਾਰ ਭਾਈ ਤੋਂ ਕੋਈ ਨਾਮ ਰਹਿ ਜਾਵੇ ਨਾ ਜੀ, ਤਾਂ ਮੈਂ ਕਈ ਥਾਵਾਂ ਤੇ ਡਿਊਟੀ ਕੀਤੀ ਹੈ, ਲੋਕ ਫਿਰ ਦੱਬ ਭੱਜ ਕੇ ਆਉਂਦੇ ਨੇ, ਬਾਬਾ ਜੀ ਸਾਡਾ ਤੇ ਨਾਮ ਰਹਿ ਗਿਆ। ਪਰ ਆਪ ਸਭ ਨੇ ਕਈਆਂ ਨੇ ਮੈਂ ਵੇਖਿਆ ਪਰਿਵਾਰਾਂ ਨੇ ਨਾਮ ਦੱਸਣਾ ਜ਼ਰੂਰੀ ਵੀ ਨਹੀਂ ਸਮਝਿਆ। ਇਹ ਬੜੀ ਵੱਡੀ ਗੱਲ ਹੈ, ਕਿਉਂਕਿ ਜੇ ਅਸੀਂ ਇਹ ਪੰਕਤੀਆਂ ਪੜ੍ਹਦੇ ਹਾਂ ਕਿ ਗੁਰੂ ਪਾਤਸ਼ਾਹ ਤੁਸੀਂ ਜਾਣਦੇ ਹੋ, ਬਿਨਾਂ ਬੋਲਿਆਂ ਹੀ ਤੁਸੀਂ ਜਾਣਦੇ ਹੋ ਸਭ ਕੁਝ, ਫਿਰ ਗੁਰੂ ਅੱਗੇ ਖੜ੍ਹ ਕੇ ਨਾਮ ਵੀ ਬੋਲਣਾ, ਕੀ ਕਹਿਣਾ ਕੀ ਨਹੀਂ ਕਹਿਣਾ, ਇਹ ਵੀ ਬਹੁਤੀਆਂ ਵੱਡੀਆਂ ਗੱਲਾਂ ਨਹੀਂ, ਕਿਉਂਕਿ ਗੁਰੂ ਜਾਣਦਾ ਹੈ। ਬਸ ਆਪਾਂ ਸਿੱਧਾ ਵੀ ਕਹਿ ਦਈਏ ਜੇ ਗੁਰਮੁਖ ਪਰਿਵਾਰ ਵੱਲੋਂ ਅਰਦਾਸ ਹੈ, ਤਾਂ ਗੁਰੂ ਪਾਤਸ਼ਾਹ ਫਿਰ ਵੀ ਜਾਣਦੇ ਨੇ, ਉਹ ਸਾਰਾ ਕੁਝ ਹੀ ਜਾਣਦੇ ਨੇ। ਤੇ ਇਹ ਬੜੀ ਵੱਡੀ ਉੱਚੀ ਸਮਝ ਦੇ ਮਾਲਕ ਨੇ ਜਿਹੜੇ ਪਰਿਵਾਰ ਇਸ ਤਰ੍ਹਾਂ ਗੱਲ ਕਰਵਾਉਂਦੇ ਨੇ, ਇਸ ਤਰ੍ਹਾਂ ਅਰਦਾਸ ਕਰਵਾਉਂਦੇ ਨੇ। ਮਾੜੇ ਦੂਜੇ ਵੀ ਨਹੀਂ, ਕਿਉਂਕਿ ਹਰ ਇੱਕ ਮਨੁੱਖ ਦਾ ਆਪਣੇ ਆਪਣੀ ਸਮਝ ਹੁੰਦੀ ਹੈ, ਉਹਦਾ ਢੰਗ ਹੁੰਦਾ ਹੈ। ਪਰ ਇਹਨੂੰ ਵੀ ਸਮਝੀਏ, ਇਹਨਾਂ ਪੰਕਤੀਆਂ ਨੂੰ ਜਿਉਂਈਏ ਕਿ ਹਾਂ ਪਾਤਸ਼ਾਹ ਤੁਸੀਂ ਸਭ ਜਾਣਦੇ ਹੋ। ਕੀ ਡਰ ਹੈ ਫਿਰ, ਕੀ ਲੁਕ ਲੁਕਾ ਕੇ ਰੱਖਿਆ ਜਾ ਸਕਦਾ ਹੈ ਤੁਹਾਥੋਂ? ਕੁਝ ਵੀ ਤੇ ਨਹੀਂ। ਪਰ ਦੁਖਾਂਤ ਦੀ ਗੱਲ ਇਹੋ ਹੀ ਹੈ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਸਮਝਦਾ ਕੋਈ ਨਹੀਂ। ਪਹਿਲੀ ਪੰਕਤੀ ਵਿੱਚ ਸਮਝਾ ਰਹੇ ਨੇ, ਜੀਉ ਤਪਤ ਹੈ ਬਾਰੋ ਬਾਰ। ਕਹਿੰਦੇ ਤੇਰੇ ਬੋਲਣ ਦੇ ਢੰਗ ਕਰਕੇ ਹੀ ਨਾ, ਤੇ ਗੁਰੂ ਪਾਤਸ਼ਾਹ ਤੋਂ ਬਿਨਾਂ ਕਹਿੰਦੇ ਤੂੰ ਜ਼ਿੰਦਗੀ ਜਿਉਂਦਾ ਏ, ਤੇਰਾ ਹਿਰਦਾ ਤਪਦਾ ਏ, ਗੁੱਸੇ ਵਿੱਚ ਆਉਣਾ ਏ, ਕ੍ਰੋਧਿਤ ਹੁੰਨਾ ਏ, ਪਹਿਲਾਂ ਆਪਣਾ ਆਪ ਅੰਦਰ ਤਪਾਉਣਾ ਏ। ਗੁੱਸਾ ਕਰਨ ਦੇ ਲਈ ਪਹਿਲਾਂ ਅੰਦਰ ਤਪਾਉਣਾ ਪੈਂਦਾ ਏ ਜੀ ਆਪਣੇ ਆਪ ਦਾ। ਪਹਿਲਾਂ ਬੰਦਾ ਗੁੱਸੇ ਦੇ ਨਾਲ ਭਰਦਾ ਏ ਅੰਦਰੋਂ। ਕਿਸੇ ਨੂੰ ਗੁੱਸੇ ਵਾਲੇ ਲਫ਼ਜ਼ ਏਦਾਂ ਠੰਡੇ ਮਤੇ 'ਚ ਥੋੜ੍ਹਾ ਬੋਲੇ ਜਾਂਦੇ ਨੇ, ਨਹੀਂ। ਗੁੱਸੇ ਵਾਲੇ ਲਫ਼ਜ਼ ਬੋਲਣ ਦੇ ਲਈ ਪਹਿਲਾਂ ਬੰਦਾ ਅੰਦਰੋਂ ਆਪ ਕ੍ਰੋਧਿਤ ਹੁੰਦਾ ਏ, ਪੂਰਾ ਕ੍ਰੋਧਿਤ ਹੋ ਕੇ ਫਿਰ ਉਹ ਲਫ਼ਜ਼ ਬਾਹਰ ਆਉਂਦੇ ਨੇ। ਤਾਂ ਇਸੇ ਕਰਕੇ ਬਾਬਾ ਜੀ ਕਹਿੰਦੇ ਨੇ ਨਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕਿਛ ਪਾਏ। ਫਰੀਦਾ ਬੁਰੇ ਦਾ ਵੀ ਭਲਾ ਕਰ ਦਿਆ ਕਰ। ਆਪ ਨਾ ਸਿਆਣੇ ਬੈਠੇ ਹੋ, ਜਦੋਂ ਆਪਾਂ ਗੁੱਸਾ ਕਰਦੇ ਹਾਂ ਨਾ, ਸਿਹਤ ਤੇ ਬਹੁਤ ਅਸਰ ਪੈਂਦਾ ਏ, ਮੈਂਟਲੀ ਡਿਸਟਰਬੈਂਸ ਹੁੰਦੀ ਹੈ ਜੇ ਆਪ ਧਿਆਨ ਨਾਲ ਕਦੇ ਸੋਚਿਓ। ਜਦੋਂ ਗੁੱਸਾ ਕਰਦੇ ਹਾਂ ਸਿਹਤ ਵਿਗੜ ਜਾਂਦੀ ਹੈ, ਅੰਦਰ ਦੀ ਬਾਡੀ, ਅੰਦਰ ਦੇ ਹਾਵ ਭਾਵ ਸਭ ਖਿੰਡ ਜਾਂਦੇ ਨੇ। ਤੇ ਜੇ ਉਹਨੂੰ ਆਪਾਂ ਕੰਟਰੋਲ ਦੇ ਵਿੱਚ ਕਰ ਲਈਏ, ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਗੁੱਸਾ ਬਹੁਤ ਅਸਰ ਪਾਉਂਦਾ ਹੈ। ਤਾਂ ਜੇ ਮਨੁੱਖ ਇਹਨੂੰ ਮਾਫ ਕਰਨਾ ਸਿੱਖ ਲਵੇ, ਕਿੰਨੀਆਂ ਹੀ ਗਲਤੀਆਂ ਹੋ ਜਾਣ ਕਿਸੇ ਤੋਂ, ਕਿੰਨਾ ਹੀ ਕੁਝ ਵਾਪਰ ਜਾਏ, ਮਾਫ ਕਰ ਦੋ ਤਾਂ ਉਹਦੇ ਵਿੱਚ ਕਹਿੰਦੇ ਤੇਰੀ ਦੇਹੀ ਨੂੰ ਕੋਈ ਰੋਗ ਨਹੀਂ ਲੱਗੇਗਾ, ਤੂੰ ਸ਼ਾਂਤ ਚਿੱਤ ਹੋ ਜਾਏਗਾ, ਟੈਨਸ਼ਨਾਂ ਫਿਕਰਾਂ ਤੇਰੇ ਤੇ ਵਿਆਪਣਗੀਆਂ ਨਹੀਂ, ਕਿਉਂਕਿ ਤੂੰ ਮਾਫ ਕਰ ਦਿੱਤਾ ਹੈ। ਤੇਰੇ ਕੋਲੇ ਬੜਾ ਵੱਡਾ ਜਿਗਰਾ ਜੇ, ਹੌਸਲਾ ਜੇ, ਪਰਮਾਤਮਾ ਨੇ ਦਇਆ ਭਾਵਨਾ ਤੈਨੂੰ ਦਿੱਤੀ ਹੈ, ਤੂੰ ਮਾਫ ਕਰ ਦੇ। ਤੂੰ ਗਲਤੀਆਂ ਨੂੰ ਭੁੱਲ ਜਾਇਆ ਕਰ ਕਿ ਕਿਹਨੇ ਕੀ ਗਲਤੀ ਕੀਤੀ ਹੈ। ਜੇ ਪਰਿਵਾਰਾਂ ਦੇ ਵਿੱਚ ਵੀ ਲੋਕ ਗਲਤੀਆਂ ਨੂੰ ਭੁੱਲ ਜਾਣ ਤਾਂ ਕਿੰਨੇ ਰਿਸ਼ਤੇ ਬਣੇ ਬਣਾਏ ਰਹਿ ਸਕਦੇ ਨੇ। ਪਰ ਆਪਾਂ ਕਈ ਵਾਰ ਕੁਝ ਗਲਤੀਆਂ ਨੂੰ ਫੜ ਕੇ ਬੈਠ ਜਾਂਦੇ ਹਾਂ, ਸਦਾ ਚਿਤਾਰਦੇ ਰਹਿੰਦੇ ਹਾਂ, ਫਿਰ ਉੱਥੇ ਬਣਦੇ ਰਿਸ਼ਤੇ ਵੀ ਖਤਮ ਹੋ ਜਾਂਦੇ। ਮੁਆਫ ਕਰਨਾ ਸਿੱਖੀਏ। ਮਨੁੱਖ ਗਲਤੀਆਂ ਦਾ ਪੁਤਲਾ ਹੈ, ਪਰ ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ, ਤੂੰ ਕਰ ਦਿਆ ਕਰ ਭਲਾ, ਇਹਦੇ ਨਾਲ ਤੇਰੀ ਸਿਹਤ ਕਾਇਮ ਰਹੇਗੀ। ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ ਹੈ, ਕਹਿੰਦੇ ਗਲਤੀ ਕਿਸੇ ਇਨਸਾਨ ਦੀ ਹੁੰਦੀ ਏ, ਗੁੱਸਾ ਤੁਸੀਂ ਆਪਣੇ ਆਪ ਨੂੰ ਲਿਆ ਕੇ ਆਪਣੇ ਆਪ ਨੂੰ ਪਰੇਸ਼ਾਨ ਕਰਦੇ ਹੋ।
ਤੁਸੀਂ ਆਪਣੇ ਆਪ ਨੂੰ ਅੱਗ ਬਬੂਲਾ ਕਰ ਲੈਂਦੇ ਹੋ। ਕਿਸੇ ਮਨੁੱਖ ਨੇ ਕੋਈ ਬੋਲ ਬੋਲੇ ਤੇ ਗੁੱਸੇ ਵਿੱਚ ਤੁਸੀਂ ਆ ਰਹੇ ਹੋ। ਤੁਸੀਂ ਕਿਉਂ ਆਪਣੇ ਆਪ ਨੂੰ ਪਰੇਸ਼ਾਨ ਕਰਦੇ ਹੋ? ਕਿਸੇ ਦੇ ਬੋਲਾਂ ਕਰਕੇ ਤੁਸੀਂ ਆਪਣੇ ਆਪ ਨੂੰ ਕਿਉਂ ਕ੍ਰੋਧਿਤ ਕਰਦੇ ਹੋ? ਨਾ ਕਰਿਆ ਕਰੋ। ਆਪਣੇ ਆਪ ਦੇ ਅੰਦਰ ਤੇ ਕੰਟਰੋਲ ਰੱਖੋ, ਆਪਣੇ ਆਪ ਤੇ ਵਸ ਦੇ ਵਿੱਚ ਰੱਖੋ ਆਪਣੇ ਆਪ ਨੂੰ। ਕਹਿੰਦੇ ਜੇ ਕ੍ਰੋਧਾਂ ਤੋਂ, ਗੁੱਸਿਆਂ ਤੋਂ ਬਸਣ ਬਚਣਾ ਚਾਹੁੰਦੇ ਹੋ। ਇਸੇ ਹੀ ਤਰ੍ਹਾਂ ਇੱਕ ਘਟਨਾ ਇਤਿਹਾਸ ਦੇ ਵਿੱਚ ਮਿਲਦੀ ਹੈ। ਕਹਿੰਦੇ ਮਹਾਤਮਾ ਬੁੱਧ ਜੀ ਕਿਤੇ ਜਾ ਰਹੇ ਸੀ ਤੇ ਉਹਨੂੰ ਕੋਈ ਕ੍ਰੋਧਿਤ ਇਨਸਾਨ ਮਿਲਿਆ ਤੇ ਉਹਨੇ ਮਹਾਤਮਾ ਬੁੱਧ ਜੀ ਨੂੰ ਗਾਲ ਕੱਢੀ। ਮਹਾਤਮਾ ਬੁੱਧ ਜੀ ਇਦਾਂ ਸ਼ਾਂਤ ਖੜੇ, ਇਦਾਂ ਹੀ ਵੇਖੀ ਜਾਂਦੇ ਨੇ ਉਹਦੇ ਵੱਲ। ਤੇ ਉਹ ਹੁਣ ਇਨਸਾਨ ਨੂੰ ਇਹ ਹੈ ਕਿ ਇਹ ਮੂਹਰੋਂ ਕੁਝ ਬੋਲਣ, ਮੈਂ ਕੁਝ ਲੜਾਂ, ਮੈਂ ਝਗੜਾਂ, ਮੈਂ ਕੋਈ ਕੁਝ ਕਰਾਂ। ਮਹਾਤਮਾ ਬੁੱਧ ਜੀ ਕਹਿੰਦੇ ਜੇ ਤੁਹਾਡੀਆਂ ਗਾਲਾਂ ਪੂਰੀਆਂ ਹੋ ਗਈਆਂ ਹੋਣ ਤੇ ਮੈਂ ਅੱਗੇ ਜਾਵਾਂ। ਕਹਿੰਦੇ ਇਹ ਕੀ ਗੱਲ ਹੋਈ, ਮੈਂ ਤੁਹਾਨੂੰ ਗਾਲਾਂ ਕੱਢ ਰਿਹਾ, ਤੁਸੀਂ ਕੁਝ ਬੋਲੋ ਅੱਗੋਂ। ਕਹਿੰਦੇ ਨਹੀਂ, ਤੂੰ ਗਾਲਾਂ ਕੱਢਣੀਆਂ ਸੀ, ਇਹ ਤੇਰੀ ਗੱਲ ਹੈ, ਇਹ ਤੇਰੇ ਲਫ਼ਜ਼ ਨੇ, ਇਹ ਤੇਰਾ ਅੰਦਰ ਹੈ, ਤੂੰ ਬਿਆਨ ਕਰ ਰਿਹਾ, ਤੇਰੇ ਕੋਲੇ ਜੋ ਹੈ ਤੂੰ ਉਹੀ ਦੇਣਾ ਹੈ। ਪਰ ਤੂੰ ਗਾਲਾਂ ਕੱਢੀਆਂ, ਮੈਂ ਪ੍ਰਵਾਨ ਹੀ ਨਹੀਂ ਕੀਤੀਆਂ। ਕਿਸੇ ਗੱਲ ਨੂੰ ਪ੍ਰਵਾਨ ਕਰਨਾ ਵੀ ਸਾਡੇ ਤੇ ਡਿਪੈਂਡ ਕਰਦਾ ਹੈ ਜੀ। ਕਹਿੰਦੇ ਮੈਂ ਪ੍ਰਵਾਨ ਹੀ ਨਹੀਂ ਕੀਤੀਆਂ, ਮੈਂ ਤੇਰੀਆਂ ਤੇਰੇ ਤੇ ਛੱਡ ਦਿੱਤੀਆਂ, ਮੈਨੂੰ ਅੱਗੇ ਜਾਣ ਦੇ, ਹੁਣ ਮੈਂ ਹੋਰ ਵੀ ਅੱਗੇ ਜਾਣਾ ਹੈ। ਤਾਂ ਇਸ ਕਰਕੇ ਕਿਸੇ ਦੇ ਬੋਲਾਂ ਨੂੰ ਸੁਣ ਕੇ ਜਦੋਂ ਅਸੀਂ ਪ੍ਰਵਾਨ ਕਰਦੇ ਹਾਂ, ਗੁੱਸਾ ਉਦੋਂ ਆਉਂਦਾ ਹੈ। ਕਿਸੇ ਨੂੰ ਇਗਨੋਰ ਹੀ ਕਰ ਦੋ, ਸੁਣਿਆ ਹੀ ਨਹੀਂ, ਬੰਦਾ ਜੋ ਮਰਜ਼ੀ ਬੋਲਦਾ ਰਹੇ, ਉਹਦਾ ਉਹਦੇ ਕੋਲੇ ਰਹਿ ਜਾਣਾ ਹੈ। ਪਰ ਇਹਦੇ ਲਈ ਬੜੀ ਵੱਡੀ ਉੱਚੀ ਸਮਝ ਚਾਹੀਦੀ ਹੈ, ਸੌਖੀ ਖੇਡ ਨਹੀਂ ਹੈ। ਆਪਾਂ ਤਾਂ ਨਿੱਕੀ ਜਿਹੀ ਗੱਲ ਸੁਣ ਲਈਏ, ਬੰਦੇ ਨੂੰ ਦੱਸ ਸੁਣਾਉਂਦੇ ਹਾਂ ਆਪਾਂ ਕਿ ਇਹਨੇ ਮੈਨੂੰ ਬੋਲਿਆ ਕਿਵੇਂ ਹੈ, ਇਹਨੇ ਮੈਨੂੰ ਇਦਾਂ ਕਿਹਾ ਕਿੱਦਾਂ ਹੈ। ਆਪਾਂ ਤਾਂ ਉਹਨੂੰ ਦੁੱਗਣੀਆਂ ਤ੍ਰਿਗਣੀਆਂ ਸੁਣਾਵਾਂਗੇ, ਪਰ ਇਹ ਸਮਝ ਤੇ ਆਉਣਾ ਬੜਾ ਔਖਾ ਹੈ, ਇੱਥੋਂ ਤੱਕ ਪਹੁੰਚਣਾ ਬੜਾ ਔਖਾ ਹੈ। ਗੁਰੂ ਪਾਤਸ਼ਾਹ ਕਹਿੰਦੇ ਵੇਖ ਤੇਰਾ ਹਿਰਦਾ ਤਪ ਹੀ ਇਸ ਕਰਕੇ ਰਿਹਾ ਹੈ ਕਿਉਂਕਿ ਤੇਰਾ ਤੇਰੇ ਤੇ ਵੱਸ ਨਹੀਂ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਵਿਕਾਰ। ਕਹਿੰਦੇ ਐਦਾਂ ਹੀ ਤਪਦਾ ਖਪੀ ਜਾਂਦਾ ਹੈ। ਖਪਦੇ ਆ ਨਾ ਜਦੋਂ ਆਪਾਂ ਕਹਿੰਦੇ ਹਾਂ ਜਿਵੇਂ ਬੰਦਾ ਖਪੀ ਜਾਂਦਾ ਹੈ, ਚੌਵੀ ਘੰਟੇ ਖਪੀ ਜਾਂਦਾ ਹੈ ਤੂੰ। ਆਪਾਂ ਆਮ ਗੱਲਾਂ ਵਿੱਚ ਵੀ ਕਰਦੇ ਕਹਿ ਦਿੰਦੇ ਹਾਂ ਇੱਕ ਦੂਜੇ ਨੂੰ, ਭਰਾਵਾ ਕਦੇ ਤੇ ਸ਼ਾਂਤ ਰਿਹਾ ਕਰ, ਖਪਿਆ ਹੀ ਪਿਆ ਹੈ, ਹਰ ਸਮੇਂ ਖਿਝਿਆ ਹੀ ਰਹਿਣਾ ਹੈ। ਇਹ ਗੱਲ ਹੈ। ਗੁਰੂ ਪਾਤਸ਼ਾਹ ਕਹਿੰਦੇ ਵੇਖ ਖਪਿਆ ਹੀ ਪਿਆ ਹੈ, ਤੇਰੇ ਹੱਥ ਕੀ ਰਹਿ ਗਿਆ ਹੈ? ਥੋੜਾ ਬਹੁਤਾ ਤੇ ਅਕਲ ਨੂੰ ਹੱਥ ਮਾਰ, ਸਮਝ। ਕਹਿੰਦੇ ਖੁਦ ਵੀ ਪਰੇਸ਼ਾਨ ਹੁੰਨਾ ਏ, ਪਰਿਵਾਰਕ ਦੋਸਤਾਂ ਮਿੱਤਰਾਂ ਜਿੱਥੇ ਰਹਿਣਾ ਏ ਉਹਨਾਂ ਨੂੰ ਵੀ ਪਰੇਸ਼ਾਨ ਕਰਦਾ ਏ। ਆਪਣੇ ਆਪ ਨੂੰ ਸਮਝ। ਗੁਰੂ ਪਾਤਸ਼ਾਹ ਕਿਰਪਾ ਕਰਨ। ਕਹਿੰਦੇ ਫਿਰ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਕਹਿੰਦੇ ਜਿਨ੍ਹਾਂ ਨੂੰ ਬਾਣੀ ਵਿਸਰ ਜਾਂਦੀ ਏ ਨਾ, ਅਸਲ ਵਿੱਚ ਉਹ ਰੋਗੀ ਦੀ ਤਰ੍ਹਾਂ ਤੜਫੇ ਪਏ।
ਬਿਮਾਰ ਇਨਸਾਨ ਨੇ, ਬੜੇ ਦੁਖੀ ਇਨਸਾਨ ਨੇ। ਪਰ ਜਿਨ੍ਹਾਂ ਦੇ ਹਿਰਦੇ ਵਿੱਚ ਬਾਣੀ ਹੈ ਨਾ ਜੀ, ਉਹ ਜਿੱਥੇ ਵੀ ਜਾਂਦੇ ਨੇ ਉੱਥੇ ਮਾਹੌਲ ਬੜਾ ਪਿਆਰਾ ਬਣਦਾ ਹੈ। ਆਪ ਤੇ ਖੁਸ਼ ਰਹਿੰਦੇ ਨੇ, ਆਲਾ ਦੁਆਲਾ ਵੀ ਬੜਾ ਪੋਜ਼ਿਟਿਵ ਔਰਾ ਰੱਖਦੇ ਨੇ, ਉਹਨਾਂ ਦਾ ਆਲਾ ਦੁਆਲਾ ਵੀ ਵਧੀਆ ਰਹਿੰਦਾ ਹੈ। ਤੇ ਜਿੱਥੇ ਕੋਈ ਨੈਗੇਟਿਵ ਇਨਸਾਨ, ਕ੍ਰੋਧੀ ਇਨਸਾਨ ਜਾਂਦਾ ਹੈ, ਉਹਦਾ ਆਲਾ ਦੁਆਲਾ ਵੇਖਿਓ ਜੀ ਕਿੱਦਾਂ ਦਾ ਹੁੰਦਾ, ਉਹਦਾ ਪ੍ਰਭਾਵ ਸਾਡੇ ਤੇ ਵੀ ਪੈਂਦਾ ਹੈ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਨ, ਆਪ ਵੀ ਆਨੰਦ ਦੇ ਵਿੱਚ ਰਹੀਏ, ਆਪ ਵੀ ਚੜ੍ਹਦੀ ਕਲਾ ਦੇ ਵਿੱਚ ਰਹੀਏ ਤੇ ਜਿੱਥੇ ਵੀ ਰਹਿੰਦੇ ਹਾਂ ਉਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੀਏ, ਤਾਂ ਹੀ ਗੁਰਬਾਣੀ ਨੂੰ ਪੜ੍ਹਨਾ ਸੁਣਨਾ ਲਾਹੇ ਦੇ ਵਿੱਚ ਹੈ। ਆਪ ਸਭ ਦਾ ਤਹਿ ਦਿਲੋਂ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।